ਹੈਲੋ।
ਲੋ ਬਈ, ਸਤਿ ਸ੍ਰੀ ਅਕਾਲ।
ਹੈਲੋ।
ਉਹ ਭਾਈ ਸੁੱਖੇ, ਤੇਰੀਆਂ ਸ਼ਿਕਾਇਤਾਂ ਬਹੁਤ ਆਉਂਦੀਆਂ।
ਕਾਹਦੀਆਂ?
ਕਹਿ ਤੂੰ ਬਈ ਕੰਮ ਨਹੀਂ ਪੂਰਾ ਕਰਦਾ।
ਕੰਮ ਤਾਂ ਪੂਰਾ ਕਰ ਦਿੰਦਾ, ਦੁਬਾਰੇ ਜਾਨੂੰ ਹੋਰ ਨਿਕਲ ਜਾਂਦਾ, ਜਾਨੂੰ ਮੈਂ ਆ ਜਾਂਦਾ ਇੱਧਰ, ਉਹ ਫੇਰ ਦੁਬਾਰੇ ਬਣਾ ਲੈਂਦੇ।
ਨਹੀਂ, ਕਹਿੰਦੇ ਤੂੰ ਬਈ ਕਬੂਤਰਬਾਜੀ ਦੌੜ ਨਾ ਕਹਿ ਤੂੰ।
ਹੈਂ?
ਕਬੂਤਰਬਾਜੀ ਦੌੜ ਪਰ ਮਿੰਟ ਮਿੰਟ ਬਾਅਦ।
ਉਹ ਆਏ ਆ ਵੀਰੇ, ਲਗਾਤਾਰ ਜਰਾ ਕੰਮ ਕਰਦੇ ਕਰਦੇ ਥੱਕ ਜਾਂਦੇ ਨੇ, ਇੱਕ ਦਿਨ ਰੈਸਟ ਲੈਣ ਜਾਇਆ ਕਰਦੇ ਆ।
ਤੇ ਕਬੂਤਰਾਂ ਨੂੰ ਕਹਿੰਦੇ ਨਾ ਹੁੰਦਾ ਹੈ।
ਹਾਂ, ਉਹ ਸਾਨੂੰ ਰੈਸਟ ਮਿਲ ਜਾਂਦੀ ਹੈ ਸ਼ਾਮ ਦੀ ਪੂਰਾ ਮਨ ਨੂੰ ਸਕੂਨ ਮਿਲ ਜਾਂਦਾ, ਕਿਉਂਕਿ ਸਰੀਰ ਦੀ ਸ਼ਾਂਤੀ ਨਾਲੋਂ ਮਨ ਦੀ ਸ਼ਾਂਤੀ ਜ਼ਰੂਰੀ ਹੈ।
ਇਹ ਵੀ ਨਹੀਂ ਖੜਦੇ, ਕੰਮ ਕੱਢੀ ਜਾਂਦੇ ਆ। ਆਹ ਉਂਡੀ ਖੜਾਤਾ ਹੁਣ। ਆਹ ਇਹ ਹੈਗਾ ਤਾਂ ਪਹਿਲਾਂ ਕੰਟਰੈਕਟ 'ਚ।
ਇਹ ਬਾਅਦ ਚ ਸਕੀਮ ਬਣੀ ਆ।
ਇਹ ਕੰਟਰੈਕਟ ਦੇ ਨਾਲ ਨੇ ਕੱਢੀ ਜਾਂਦੇ ਆ, ਉਹ ਬਾਕੂ ਨਿਕਲਣਾ।
ਕੰਟੈਕਟ ਨਹੀਂ ਚਾਹੀਦਾ, ਗੱਲ ਕਰੀ ਦੀ ਵੀ ਤੇ 2 ਮਹੀਨੇ ਲਾਉਣੇ ਆ।
ਇਹਨੇ ਮੈਨੂੰ ਕਹਿਤਾ ਤਾ ਵੀ 2 ਮਹੀਨੇ ਦਾ ਮੇਰੇ
ਕਿੰਨੇ ਮਹੀਨੇ ਹੋ ਗਏ?
ਇਹ 2 ਤਰੀਕ ਨੂੰ 2 ਮਹੀਨੇ ਹੋਣੇ, ਜਿਹੜੀ ਛੁੱਟੀਆਂ ਕਰੀਆਂ ਉਹ ਅਲੱਗ ਆ, ਉਹਦੇ ਸਾਨੂੰ 2 ਮਹੀਨੇ ਲਾਉਣੇ ਇਹਦੇ ਬਾਅਦ।
ਉਹਦੇ ਛੁੱਟੀਆਂ ਕੱਢ ਕੇ 2 ਮਹੀਨੇ ਪੂਰੇ ਹੋ ਜਾਣੇ।
ਛੁੱਟੀਆਂ ਕੱਢ ਕੇ ਤੇ 2 ਮਹੀਨੇ ਪੂਰੇ ਲਾਉਣੇ ਆ।
ਉਹ ਆਹ ਤੂੰ ਸਿਸਟਮ ਚਲਾਤਾ ਤੇ ਸਿਸਟਮ ਚਲਾਤਾ।
ਹੈ? ਸਿਸਟਮ ਚਲਾਇਆ ਨਹੀਂ ਹੈਗਾ ਹਲੇ, ਉਹ ਅਸੀਂ ਪਾਣੀ ਪਾ ਦਿੰਦੇ ਆ, ਪਰ ਚੱਲੀ ਜਾਂਦਾ।
ਹਾਂ, ਉਹ ਦਾ ਕੋਈ ਫਾਇਦਾ ਹੀ ਨਹੀਂਗਾ।
ਉਹ ਯਾਰ ਉਹ ਇੱਟਾਂ ਰੱਖ ਹੋ ਗਈਆਂ ਉੱਥੇ ਜਿੱਥੇ ਟੈਂਕੀ ਫਿੱਟ ਕਰਨੀ ਆ।
ਉਹਨੇ ਸਿਸਟਮ ਹੋਣਾ ਇਹ।
ਹੈ, ਹੁਣ ਪਾਣੀ ਪਾ ਦਿੰਦੇ, ਪਾਣੀ ਪੀਂਦੀ ਉਹਦੇ ਵਿੱਚ, ਚਵੱਚੇ 'ਚ ਪੀਂਦੀ ਹੀ ਨਹੀਂ।
ਫਿਰ ਚੋਚਾ ਬਣਾਇਆ ਤਾ।
ਚਵੱਚਾ ਵੈਸੇ ਹੀ ਬਣਾ ਲਿਆ ਕਈ ਵਾਰੀ, ਚਵੱਚੇ 'ਚ ਵੀ ਠੀਕ ਆ, ਕੋਈ ਡੰਗਰ ਨਲਾਉਣਾ ਉਰੇ ਬੰਨ ਕੇ ਨਲਾ ਹੋ ਜਾਂਦਾ, ਨਾਲੇ ਪਾਣੀ ਪਿਲਾ ਹੋ ਜਾਂਦਾ। ਆਪਸ਼ਨਾਂ ਦੋਹੇ ਚਾਹੀਦੀਆਂ।
ਇਹ ਉਰੇ ਹੈ ਤੇਰਾ ਸਿਸਟਮ ਇਹ।
ਉਹ ਪਿੱਛੇ ਸਿਸਟਮ ਪਾਈਪ ਕੱਢਿਆ ਵਾ, ਸਿਰਫ ਨਵਾਂ ਏ।
ਉਰੇ ਇੱਟਾਂ ਆ ਗਈਆਂ ਬਾਈ ਉਰੇ, ਹੁਣ ਜੇ ਇੱਟਾਂ ਚੱਕੂਗੀਆਂ ਤਾਂ ਸਿਸਟਮ ਬਣਨਾ ਇਹ।
ਨਾ ਇਹਦਾ ਹੈਗਾ ਪਰਲੇ ਪਾਸੇ ਥੋੜੀ ਜਗ੍ਹਾ ਘੱਟ ਆ,
ਬਣੂਗਾ ਨਹੀਂ।
ਬਣ ਜਾਣਾ। ਐ ਤਾਂ ਅੱਜ ਅਸੀਂ ਸੋਚਿਆ ਤਾਂ ਵੀ ਬਣਾਈਏ ਅੱਜ। ਹੁਣ ਇਹ ਪਾਣੀ ਪੀਂਦੀਆਂ ਨਹੀਂ ਇੱਥੇ, ਉਹਦੇ ਵਿੱਚ ਪਾਉਣਾ ਪੈਂਦਾ ਪਾਈਪ ਗੱਲ ਹੈ।
ਪਾਓ ਫਿਰ ਚਲੋ। ਪਾ ਦੇਗਾ ਨਹੀਂ, ਹੁਣ ਪੀਊਗੀ ਨਹੀਂ ਇਹ। ਉਹ ਪੀਂਦੀ ਹੀ ਨਹੀਂ ਉਹਦੇ,
ਪਾ ਦੇਣਾ ਨੇ ਪੈਪ, ਐ ਤਾਂ ਪੀ ਜਾਂਦੀਆਂ, ਐ ਨਹੀਂ ਮਤਲਬ ਨਖਰੇ ਕਰਦੀਆਂ।
ਨਖਰੇ ਕਰਦੀਆਂ ਇਹ।
ਉੱਥੇ ਜੇ ਪਾਉਂਗਾ ਪਾਣੀ ਫਿਰ ਦੇਖੀ ਕਿਹੜੇ ਹਿਸਾਬ ਨਾਲ ਪੀਂਦੀਆਂ। ਅਜੇ ਤਾਂ ਅਸੀਂ ਪੈਪ ਵਾਲੀ ਸਿਸਟਮ ਰੱਖਿਆ ਵਾ, ਇਹਦੇ ਵਿੱਚ ਪਾ ਦਈਦਾ। ਪਾ ਕੇ ਤੈਨੂੰ ਚਲਾ ਕੇ ਦਿਖਾ ਦਿੰਦੇ ਆ ਭਾਈ।
ਹੂੰ।
ਆਹ ਦੇਖੋ ਬਾਈ, ਪਿਆਜ਼ ਹੀ ਪਿਆਜ਼ ਕਰਤਾ। ਆਹ ਦੇਖੋ ਬਾਈ, ਇਹ ਸੋਨਾ ਉਗਾਇਆ ਹੋਇਆ ਨੇ। ਦੇਖੋ ਲਾਲ ਪਿਆਜ਼। ਪਿਆਜ਼ ਚੰਗਾ ਹੋ ਗਿਆ ਯਾਰ, ਬਹੁਤ ਆ ਪਿਆਜ਼ ਆਹ। ਘਰ ਵਾਸਤੇ ਥੋੜਾ ਜਿਹਾ ਪੰਮੇ ਇਹ। ਹੋ ਪੰਮੇ। ਖਰਚੇ ਮੈਂ ਹੁਣ ਤੈਨੂੰ ਕਿਹਨੇ ਕਿਹਾ ਤਾ? ਮੈਂ ਤੈਨੂੰ 9 ਸਾਲ ਕਿਹਾ ਤਾ ਵੀ ਤੈਂ ਗੱਟੇ ਗਾਲ ਲਏ ਆ। ਉਹੀ ਕੰਮ ਕਰਦਾ ਗਾਲ ਤੇ। ਚਲ ਕੋਈ ਜੇ ਖਰਚੇ ਛੱਡ ਦੂ ਤਾਂ ਪੈਦਾਵਾਰ ਤਾਂ ਹੋਈ ਹੋਵਾ। ਨਹੀਂ ਕਿਤੇ ਹੋਰ ਤੇ ਲੈਣੇ ਤੇ। ਹੁਣ ਸਾਰੇ ਚ ਪਾਣੀ ਆਊਗਾ।
ਹਾਂ, ਸਾਰੇ ਚ ਚਲੇ ਜਾਣਾ ਹੌਲੀ ਹੌਲੀ।
ਚੁੱਕੋ, ਚੁੱਕੋ ਬਾਈ, ਚਲੋ, ਚਲੋ। ਆਇਆ ਨਹੀਂ ਪਾਣੀ। ਆ ਗਿਆ, ਆ ਗਿਆ, ਆ ਗਿਆ ਪਾਣੀ, ਹੌਲੀ ਵਧੂਗਾ ਇਹ।
ਐਨ ਮੂੰਹ ਪੂਰਾ ਆਉਂਦਾ ਐਨ ਚੰਗੀ ਤਰ੍ਹਾਂ।
ਹਾਂ, ਠੀਕ ਹੈ ਵੈਸੇ ਸਿਸਟਮ।
ਉਹ ਵੀ ਲੱਗੀ ਪੀਣ।
ਆਹੋ ਜੀ, ਅੜੀਅਲ ਹੈ ਇਦਾਂ ਦੀ ਹੈ।
ਇਹਨਾਂ ਨੇ ਪੀਣਾ ਹੈ, ਹੁਣ ਮਰਜ਼ੀ ਗੱਲ ਪੀਣਾ। ਹੁਣ ਆਏਂ ਥੋੜ੍ਹਾ ਵੀ ਹਰ ਵਾਰ ਤੇਰੇ, ਜੇ ਤੂੰ ਆ ਗਿਆ ਹੁਣ ਕਿਤੇ ਕੈਮਰਾ ਦੇਖ ਕੇ ਇਹਨੇ ਪਾਣੀ ਥੋੜ੍ਹਾ ਗਲਾਸ ਚੱਕਣਾ ਵੀ ਕੈਮਰਾ ਖੋਲ੍ਹਿਆ ਮੈਂ ਪਾਣੀ ਪੀਏ।
ਨਾ, ਉਹ ਕਹਿੰਦਾ ਵੀ ਸੇਜਾ ਮਾਰਦੀ, ਅੜੀਅਲ ਲੱਗਦੀ ਮੈਨੂੰ।
ਇਹ ਤਾਂ ਬਹੁਤ ਮਾਰਦੀ ਆ। ਘਰਦਿਆਂ ਨੂੰ ਨਹੀਂ ਕੁਝ ਵੀ ਕਹਿਣਾ, ਬਾਹਰਲਾ ਬੰਦਾ ਆ ਜਾਵੇ ਉੱਪਰ ਆ। ਹੁਣ ਤੇਰੇ ਵੱਲੋਂ ਗੁੱਸੇ ਹੋਈ ਵੀ ਆ ਵੀ ਗੱਗੇ ਨੂੰ ਟੱਕਰ ਮਾਰਾਂ ਦੋ ਚਾਰ। ਇਹਨੂੰ ਆਏਂ ਨਹੀਂ ਪਤਾ ਵੀ ਇਹਨੇ ਫਿਰ ਕੁੱਟਣੀ ਵੀ ਆ, ਦੇਖ ਲਾ।
ਇਹ ਕਹਿੰਦੀ ਬਰਾਬਰ ਦਾ ਬੰਦਾ ਕਿੱਥੇ ਜਾਂਦਾ ਹੁੰਦਾ ਫਿਰ। ਬਾਕੀ ਭਾਈ ਉੱਧਰ ਵੀ ਸ਼ੈੱਡ।
ਸਭ ਤੋਂ ਜ਼ਿਆਦਾ ਪਾਣੀ ਪੀਂਦੀ ਹੈ।
ਇਹ
ਹੈ ਵੀ ਮਾੜੀ ਵਿਚਾਰੀ ਨਾਲੇ ਦੇਖ।
ਇਹ ਚ ਹੈ, ਮੈਂ ਜੀ ਪਾਣੀ ਲੱਗਦਾ ਮੈਨੂੰ।
ਦੁੱਧ ਜ਼ਿਆਦਾ ਦਿੰਦੀ ਹੈ।
ਤਾਂ ਹੀ ਫਿਰ ਯਾਰ ਪੰਮੇ, ਇਹ ਕੰਮ ਚਾਹੀਦੇ ਇਦਾਂ, ਪਾਣੀ ਦਾ ਡੰਗਰਾਂ ਦਾ ਖੁੱਲ੍ਹਾ ਹੀ, ਜਾਂ ਡੰਗਰ ਦਾ ਜੀ ਕਰੇ, ਜਾਂ ਡੰਗਰ ਪਾਣੀ ਪੀਵੇ, ਠੀਕ ਨਹੀਂ ਗੱਲ? ਹੁਣ ਜੇ ਤੈਨੂੰ ਬੰਨ੍ਹ ਕੇ ਰੱਖਾਂ ਮੈਂ, ਤੈਨੂੰ ਦੋ ਵਾਰ ਪਾਣੀ ਦੇਵਾਂ, ਗੁੱਸਾ ਨਹੀਂ ਆਊਗਾ ਤੈਨੂੰ? ਤੈਂ ਕੰਮ ਕਰਨਾ ਵੀ ਚੱਕਰ ਉਹੀ ਆ ਵੀ ਆਪਣਾ ਜਾਂ ਜੀ ਕਰੇ ਜਾਂ ਡੰਗਰ ਪਾਣੀ ਪੀਵੇ ਨਾ, ਡੰਗਰ ਖੁਸ਼ ਰਹਿੰਦਾ, ਜੇ ਖੁਸ਼ ਰਹੂਗਾ ਤਾਂ ਦੁੱਧ ਆਪੇ
ਵੱਧ ਹੈਗਾ, ਉਹਦੇ ਕੋਲ ਪਾਣੀ ਨੂੰ ਭਰਤਾ ਦਿੱਤਾ। ਦਿਖਾਉਣਾ ਕਿ ਉਹ ਚ ਪਾਤਾ ਦਿੱਤਾ ਹੁਣ।
ਨਾ, ਉੱਥੇ ਹੀ ਬੰਨ੍ਹ ਨੂੰ ਹੁਣ ਇੱਧਰ ਉਹ ਕਰ ਇਹਨੂੰ, ਆਪਣਾ ਹੌਲੀ ਉੱਥੇ ਹੀ ਪੀਣਾ ਸਿੱਖੂਗੀ ਇਹ।
ਨਾ, ਪਾਣੀ ਤਾਂ ਸਿੱਖੇ ਵੇ, ਉਹ ਪਹਿਲਾਂ ਹੈ ਨਹੀਂ ਤਾਂ ਨਾ।
ਡੰਗਰ ਤਾਂ ਉਹ ਵੀ ਖੁੱਲ੍ਹੇ ਚਾਹੀਦਾ ਬਸ, ਤੈਂ ਤੇਰਾ ਕੰਮ ਆ ਇਕੱਲੇ ਕੱਖ ਪਾਉਣੇ।
ਇਹ ਵੀ ਇੱਕ ਖੁੱਲ੍ਹੇ ਛੱਡ ਦੇਣੀ ਕੱਟੀਆਂ ਵੀ।
ਉਹ ਤੈਨੂੰ ਦੱਸਦਾ ਮੈਂ ਵੀ ਇਹ ਚਾਹੀਦਾ ਇਦਾਂ ਹੀ, ਇਹ ਨਹੀਂ ਆ ਕਿ ਮੈਂ ਇੱਧਰ ਦੇ ਖੋਲ੍ਹ ਕੇ ਅੰਦਰ ਬੰਨ੍ਹੋ, ਅੰਦਰ ਦੇ ਖੋਲ੍ਹ ਕੇ ਬਾਹਰ ਬੰਨ੍ਹੋ। ਇਹ ਤਾਂ ਨਜਾਇਜ਼ ਕੰਮ ਫੜਿਆ ਹੋਇਆ ਆਪਾਂ ਨੇ। ਖੁੱਲ੍ਹਾ ਹੀ ਛੱਡੋ ਬਸ, ਤੇਰਾ ਕੰਮ ਆ ਸਿਰਫ ਕੱਖ ਪਾਉਣੇ। ਕੱਖ ਪਾ ਤੇ ਪਾਣੀ ਖੁੱਲ੍ਹਾ ਏ, ਠੀਕ ਨਹੀਂ ਗੱਲ?
ਤੇ ਜੰਗਲ 'ਚ ਛੱਡ ਦੇ, ਕੱਖ ਵੀ ਨਹੀਂ ਆਪੇ ਆਪ ਖਾਈ ਜਾਣੇ, ਦੁੱਧ ਹੀ ਆ, ਨਹੀਂ ਲੈਣ
ਉੱਥੇ ਫੜਨੀ ਔਖੀ ਹੋ ਜਾਣੀ ਆ ਨਾ। ਨਹੀਂ ਬਾਈ, ਕੋਈ ਵੀ ਜਾਨਵਰ ਆ।
ਉਹਦੇ ਵੱਛੀ ਅੰਦਰ ਜਾ ਕੇ ਉਹਨੂੰ ਚ ਪੀਣ ਲੱਗੀ।
ਆਜ਼ਾਦ ਰਹਿ ਕੇ ਖੁਸ਼ ਆ ਅਗਲਾ।
ਵੱਛੀ ਦੇਖ ਲੈ, ਉਰੇ ਨਹੀਂ ਪੀ ਕੇ ਗਈ, ਉੱਥੇ ਜਾ ਕੇ ਪੀਣ ਲੱਗੀ।
ਉਰੇ ਨਹੀਂ ਪੀਤਾ ਚਬੱਚੇ ਚ, ਨਾ ਉਰੇ ਪੀਤਾ, ਉੱਥੇ ਜਾ ਕੇ ਪੀਤਾ ਆਪਣੀ ਮਰਜ਼ੀ ਦੀ ਗੱਲ। ਤੰਗ ਕਰਦੀਆਂ ਜੇ ਉਰੇ ਪਿਲਾਉਣਾ, ਪੀਣਾ ਨਹੀਂ, ਘੁੱਟ ਕੇ ਪੀ ਲੂਗੀਆਂ। ਬਾਅਦ ਵਿੱਚ ਜੇ ਮਾੜਾ ਜਿਹਾ ਇਹਨੂੰ ਭਰ ਦੇ, ਜਦੇ ਖਾਲੀ ਕਰ ਦਿੰਦੀਆਂ। ਮੈਂ ਇਹਨਾਂ ਨੇ ਸਿਸਟਮ ਲਾਉਣਾ, ਪਾਣੀ ਲਾਉਣਾ ਤਾਜ਼ੇ ਵਾਲਾ। ਛੋਟੀ ਜਿਹੀ ਇੱਕ ਟੈਂਕੀ ਰੱਖ ਦੇਣੀ 50 ਕੁ ਲੀਟਰ ਦੀ, ਉਹ ਡਰਮ।
ਹਾਂ।
ਉਹਦੇ 'ਚ ਫਿਰ ਤਾਜ਼ਾ ਪਾਣੀ ਪਾਇਆ ਕਰੂੰਗਾ।
ਉਹ ਸਿਸਟਮ ਲਾਉਣਾ।
ਕਿਉਂਕਿ ਹੁਣ ਜੇ ਟੈਂਕੀ ਦਾ ਪਾਣੀ ਆਊਗਾ ਤਾਂ ਗਰਮ ਹੋ ਜਾਂਦਾ ਯਾਰ। ਉਹ ਚ ਆਏਂ ਆ ਵੀ ਚਾਹੇ ਮੋਟਰ ਦਾ ਪਾਣੀ ਪਾ ਦੇ, ਚਾਹੇ ਟੂਟੀ ਦਾ ਪਾ ਦੇ, ਤਾਜ਼ਾ ਪਾਣੀ ਹੋ ਜਾਣਾ। ਇੱਕ ਮਤਲਬ ਭਰ ਦੇ ਕਰੂੰਗਾ ਤਿੰਨ ਚਾਰ ਵਾਰੀ ਦਿਨ ਚ।
ਤਿੰਨ ਚਾਰ ਵਾਰੀ ਭਰਨਾ ਹੁੰਦਾ ਚੰਗਾ, ਤੂੰ ਮੈਂ ਸਿਰ ਪਾਣੀ ਉੱਪਰ ਕਰ।
ਉਹ ਤਾਂ ਮੋਟਰ ਦੇ ਕੋਲ ਆ, ਇਹ ਟੂਟੀ ਉਹ ਖੋਲ੍ਹਣੀ ਨਾ, ਭਰ ਜੇ ਕਰਨਾ ਬਸ। ਆਪਾਂ ਕਿਹੜਾ ਕੋਈ ਕਰਨਾ ਵੀ ਆਏ ਆ, ਬਹੁਤ ਕਰਨੇ ਆ ਤਾਂ ਉਹ ਐਂ ਟੂਟੀ ਖੋਲ੍ਹ ਦੇ ਆ, ਦੇਖੋ ਬਸ 1 ਮਿੰਟ 'ਚ ਭਰ ਜੇ ਕਰਨਾ ਉਹਨੇ।
ਲੈ ਬਾਬਾ ਵੀ ਆ ਗਿਆ।
ਉਹਨੂੰ ਤਾਜ਼ਾ ਪਾਣੀ ਤਾਂ ਮੈਂ ਕਹਿੰਦਾ, ਇਹਨੂੰ ਹੁਣ ਚੰਗਾ ਲੱਗਣ ਲੱਗਿਆ, ਜੱਦੀ ਨੂੰ ਚੰਗਾ ਨਹੀਂ ਲੱਗਦਾ ਇਹਨੂੰ। ਲੈ, ਆਪਣਾ ਖਾਨਾ ਨਹੀਂ ਚੰਗਾ ਲੱਗਦਾ, ਦੂਆ ਖਾਨਾ ਚੰਗਾ ਲੱਗਦਾ ਦੂਧ ਵਾਲਾ। ਆਹ ਦੇ ਉਹਨੇ ਕੀ ਕਰਿਆ।
ਇਹ ਤਾਂ ਹਿਲਾਉਣੀਆਂ ਪੈਂਦੀਆਂ ਬਈ ਪਹਿਲਾਂ ਤਾਂ ਹੀ। ਆਜ਼ਾਦ ਖੁੱਲ੍ਹੀ ਰੱਖਣੀ ਤੇ ਨਹੀਂ ਕੌੜ ਹੋ ਜਾਣੀ ਹੈ ਬੰਨ੍ਹ ਕੇ ਰੱਖਣ ਨਾਲ।
ਤੈਨੂੰ ਦੱਸ ਤਾਂ ਰਿਹਾ ਵੀ ਆਪਣੇ ਖਾਨੇ 'ਚ ਨਹੀਂ ਪਾਣੀ ਪੀਣਾ, ਇਹ 'ਚ ਪੀਣਾ। ਕਰਨੀ ਆ ਤੂੜੀ ਚੱਕਦੀ ਪੁੱਤ ਨੇ ਥੱਲੇ ਮਾਰੀ ਭਗਾ ਕੇ। ਹੋਰ ਠੀਕ ਆ?
ਬਸ ਵਧੀਆ। ਤੂੰ ਸੁਣਾ, ਤੂੰ ਸੁਣਾ। ਚਲੋ ਜੀ, ਛੁੱਟੀ।
ਸਤਿ ਸ਼੍ਰੀ ਅਕਾਲ ਜੀ। ਹਾਂ, ਰੇਹ ਪਾਉਣ ਲੱਗ ਗਏ ਹੈ। ਬੱਲਾ, ਕਦੇ ਗੰਨੇ 'ਚ ਕਦੇ ਰੇਹ 'ਚ। ਠੀਕ ਹੈ। ਦੂਆ, ਮੈਂ ਕਿਹਾ ਦੂਆ ਟਰੇਲਾ ਲੱਗਦੀ ਹੈ।
ਪਹਿਲਾ ਹਲੇ ਤਾਂ।
ਨਾ, ਨਾ, ਸਿੱਟਿਆ ਇੱਕ।
ਸਿੱਟਿਆ ਦੂਆ ਫਿਰ।
ਦੂਆ ਹੈ, ਇੱਕ ਤਾਰਿਆ ਹੈ ਨਾ।
ਦੂਆ।
ਆਹੋ, ਦੂਆ ਹੈ, ਤਾਂ ਹੀ ਮੈਂ ਕਹਿੰਦਾ। ਸਾਲਾ ਇੰਨਾ ਥੋੜਾ ਚੱਕ ਹੋ ਗਿਆ ਵਾ, ਨਿੱਕੇ ਜਿਹੇ। ਠੀਕ ਹੈ ਜੀ, ਹੈਂ?
ਫਿਰ ਮੈਂ ਇੱਕ, ਤਿੰਨ ਹੋਣੇ ਟਰਾਲੇ ਫਿਰ ਨਾ ਫਿਰ।
ਤਿੰਨ ਹੋਣਗੇ ਬਸ।
ਇੱਕ ਗਿਆ, ਇੱਕ ਗਾਹਾਂ ਤੱਕ ਰਹਿਣਾ, ਤਿੰਨ, 3.5 ਹੋਣਗੇ ਹੱਦ।
ਸਾਢੇ ਤਿੰਨ, ਤਿੰਨ ਹੋਣੇ ਆ, 3.5 ਵੀ ਨਹੀਂ ਹੁੰਦੇ। ਤਿੰਨ ਹੋਣਗੇ। ਟੋਆ ਹੈ?
ਟੋਆ ਨਹੀਂ ਹੈਗਾ, ਇੰਨੇ ਕੁ ਹੈਗਾ।
ਇੰਨਾ ਕੁ ਜਿੰਨਾ ਖੜਾ ਬਸ, ਟੋਆ ਘੱਟੇ।
ਤਿੰਨ ਵੀ ਮੈਨੂੰ ਤਾਂ ਆਏ ਸਾਲਾ ਪੂਰਾ ਹੋ ਜਾਵੇ ਤਾਂ ਹੈ। ਹੈਂ?
ਕਬਾਰੇ ਕਬਾਰ।
ਲੈ ਆ ਦੇ ਹੱਥ।
ਕਿਆ ਇਹ?
ਅਰੇ ਆਹ, ਅਰੇ ਨਿਕਲਦਾ ਵਿੱਚ ਤੇ ਆਗਾਂ ਦਾ। ਇਸ ਲਈ ਟੁੱਕੀ ਸੁੱਟ ਦੋ ਨਹੀਂ ਵਿੱਚ।
ਪਰ ਇਹ ਛੇਤੀ ਹੋ ਗਿਆ ਨਾ ਕੰਮ, ਨਹੀਂ ਇਹਨੇ ਗਲਣਾ ਤਾਂ ਨਾ ਹੁਣ ਹਲੇ।
ਨਹੀਂ, ਵਿੱਚ ਕਿੱਥੇ ਗਲਣਾ ਤੇ ਇਹਨੇ ਅੱਗੇ?
ਕੱਖ ਸੇ ਨਹੀਂ ਗਲਣਾ।
ਨਹੀਂ ਪਿਆ ਰਹਿੰਦਾ ਫੂਸ ਇਹ, ਹੁਣ ਕਿੱਥੇ ਗਲਣਾ ਇਹਨੇ?
ਇਹ ਹਵਾ ਪਈ ਜਾਂਦੀ ਆ।
ਇਕੱਠਾ ਗਿਰ ਗਿਆ ਨਾ ਇਹ ਤਾਂ।
ਇਕੱਠਾ ਗਿਰ ਗਿਆ ਇਹ ਤਾਂ, ਹਾਂ, ਥੋੜਾ ਥੋੜਾ ਗਿਰਦਾ। ਇਹਦੇ ਉੱਪਰ ਗੋਹਾ, ਇਹਦੇ ਹਵਾ ਨਾ ਰਹੇ ਬਸ।
ਹਾਂ।
ਉੱਪਰ ਗੋਹਾ, ਹੇਠਾਂ ਗੋਹਾ ਚੱਲੀ ਜਾਵੇ ਇਹਦੇ।
ਬਸ।
ਕੱਲਾ ਕੱਲਾ ਡੰਡਾ ਰਹੇ, ਫੇਰ ਚੱਲੀ ਜਾਂਦਾ।
ਸੁੱਕੀ ਪੱਤੀ ਦਾ।
ਉਹ ਵੀ ਕਿੱਥੇ ਆਉਂਗੇ ਤਾਂ ਆਹ, ਐਨੀ ਛੇਤੀ ਨਾ ਗਲਣਾ ਭਾਈ ਨਾਲੇ।
ਕਿੱਥੇ ਗਲਣਾ?
ਚੱਲ ਜੇ ਅੱਧੀ ਟਰਾਲੀ ਦੇ ਦੀ ਲੱਗਦੀ ਮੈਨੂੰ।
ਕਿਹੜੇ ਖੇਤ ਚ ਪਾਉਂਦੇ ਇਹ ਚ? ਠੀਕ ਹੈ। ਵਧੀਆ। ਮੈਂ ਵੀ ਦੇਖਦਾ ਸ਼ਾਮ ਨੂੰ ਪਨੀਰੀ ਬੀਜਣੀ ਆ, ਉਹ ਭਿਉਂਤੀ ਵੀ ਜਿਹੜੀ ਕੱਢ ਕੇ ਆਂਦੀ ਆ, ਕੱਲ ਕੱਢਤੀ ਤੀ ਮੈਂ। ਮੈਂ ਸ਼ਾਮ ਨੂੰ ਬੀਜ ਦਿੰਦਾ ਅੱਜ।
ਅੱਛਾ।
ਸ਼ਾਮ ਨੂੰ ਲਾਈਟ, ਸ਼ਾਮ ਤੇ ਲਾਈਟ ਆ ਗਈ ਪਾਵਰ ਹੁਣ, ਫਿਰ ਸ਼ਾਮ ਨੂੰ ਚੱਲਦੀ 5, 5:30 ਥਾਈਂ। ਜਾਂ ਬੀਜ ਦੂੰਗੇ ਛੋਟੇ ਜਿਹੇ ਉਹਨਾਂ, ਜਾਂ ਨੂੰ ਹੋਰ ਜੰਮਿਆ ਉਹ। ਹੋਰ ਕਿਆ। ਆਹ ਟਰੇਲਾ ਉਹਦੇ ਵਾਲਾ ਨਹੀਂ ਹੈਗਾ, ਕਾਲੇ ਵਾਲਾ? ਕਾਲੇ ਵਾਲਾ ਹੀ ਹੈ ਨਾ?
ਪਤਾ ਨਹੀਂ ਕਿਹਦਾ ਯਾਰ ਇਹ।
ਕਾਲੇ ਦੀ ਲੱਗਦਾ ਮੈਨੂੰ।
ਇਹ ਹਾਂ, ਮੈਨੂੰ ਲੱਗਦਾ ਕਾਲੇ ਦਾ ਹੀ ਆ।
ਉਹੀ ਹੈ। ਕਾਲੇ ਕਾ, ਕਾਲੇ ਕਾ। ਉਹ ਤੁਸੀਂ ਚਾਰੇ ਬੰਦੇ ਆ ਹੁਣ।
ਹਾਂ।
ਦੂਆ ਲੰਬੜ ਵੀ ਗਿਆ ਥੋੜਾ।
ਹੋਰ।
ਜੀਰੀ ਮੈਂ ਆਉਂਗਾ ਬੰਦਾ?
ਆਊਗਾ।
ਹਾਂ, ਆਉਂਗੇ ਹੀ, ਹੋਰ ਕਿਆ ਕਰਨਾ ਉੱਥੇ ਤੁਸੀਂ? ਇੱਥੇ ਰੱਖੋ ਕੰਮ ਇੰਨੇ ਨੂੰ। ਹੈਗਾ ਟਾਈਮ ਕਟਾਈ ਕਰਨੇ ਦਾ? ਹਾਂ।
ਮੁਸ਼ਕਲ ਹੈ। ਲੱਗਦਾ।
ਲੰਬੜਦਾਰ ਤੂੰ ਆ ਹੁਣ।
ਨਾ, ਤੈਂ ਕਟਾਈ ਕਿੱਥੇ ਕਰਾਉਣੀ ਹੈ? ਹੋ ਤਾਂ ਗਏ ਤੇਰੀ। ਛੇੜੀ ਯਾਰ।
ਆਓ। ਕਰ ਦੋ ਯਾਰ, ਆਏ ਨਾ ਨਾ ਕਰੋ, ਫਿਰ ਵੀ ਚਾਚੇ ਨੂੰ ਲੈਣਾ ਵਾ ਮੋਟਰ ਪਰ। ਪਊਗਾ ਬੁਲਾ ਕੇ ਲਿਆਉ ਨਾਲੇ ਉਹਨੂੰ। ਦੂਆ ਬੰਦਾ ਕਿੱਥੇ ਗਿਆ ਥੋੜਾ? ਲੱਗ ਗਿਆ ਉਦਣ? ਚਲੇ ਗਿਆ? ਮੰਡਵਾ ਫਿਰਦਾ ਉਹ। ਮੰਡਵਾ ਕਰਦਾ ਦਿਹਾੜੀ ਉਹ। ਇੱਥੇ ਮੰਨ ਲਾ ਤਾਂ ਕਰਨੀ ਨਹੀਂ ਉਹਨੇ, ਤਾਂ ਤੁਹਾਡੇ ਕੋਲ ਆਉਂਦਾ ਦਿਹਾੜੀ ਉਹ ਮੰਡਵਾ ਕਰਦਾ ਉਹ। ਖਾਸਾ ਪਿਆ ਫੂਸ ਵਾਲਾ ਵਿੱਚ। ਅੱਧੀ ਟਰੈਲੀ ਤਾਂ ਫੂਸ ਦੀ ਨਿਕਲ ਆਉਣੀ ਵਿੱਚ ਤੇ, ਟਰੈਲੀ ਕਾ ਭਰਨੀ ਹੈ?
ਦੋਏ ਹੋਣੀਆਂ ਫਿਰ।
ਹਾਂ?
ਦੋਏ ਹੋਣੀਆਂ।
ਆਹੋ, ਦੋਏ ਹੋਣੀਆਂ ਟਰੈਲੀਆਂ, ਦੋ ਹੋਣੀਆਂ ਆਰਾਮ ਨਾਲ।
ਫੂਸ ਤਾਂ ਖਾਸਾ।
ਫੂਸ ਆ ਵਿੱਚ ਸਾਰਾ ਥੱਲੇ ਸਿੱਟੇ ਉਹਨੂੰ।
ਉਹਦੇ ਗਿਆ ਦਿਖਾਉਂ ਤੈਨੂੰ, ਲਾ ਲਾ ਆਪੇ ਵਾਲੀ ਗੈਂ।
ਹੈਂ?
ਗੈਂ ਬਹੁਤ ਤਗੜੀ ਬਰੀਡ ਲੱਗਦੀ ਮੈਨੂੰ ਇਹ।
ਕਿਹੜੀ ਲੈ ਆਇਆ ਨਾ, ਕਿੰਨੇ ਲੈ ਆਇਆ?
ਇਹ ਨਹੀਂ ਪਤਾ ਮੈਂ ਕਿੰਨੀ ਲੈ ਆਇਆ। ਪਰ ਗੈਂ ਦਿਖਦੀ ਤਕੜੀ ਗੈਂ। ਦਿਖਦੀ ਖੜੀ।
ਗੈਂ ਤਾਂ ਸਰੀਰ ਤੇ ਤਾਂ ਠੀਕ ਹੈ।
ਹੈਂ? ਰੰਗ ਰੋਗਨ ਐਨ ਪਈ ਆ, ਲਸ਼ਕੋਰਾ ਮਾਰਦੀ।
ਠੀਕ ਹੈ।
ਦੁੱਧ ਕਿੰਨਾ ਕੁ ਹੈ?
ਮੈਨੂੰ ਨਹੀਂ ਇਹ 'ਚ ਇੰਨਾ ਪਤਾ।
ਡਿਊਟੀ ਵਾਲੀ ਹੈ ਨਹੀਂ ਐਡੀ ਖਾਸ।
ਝੋਟੀ ਹੈ, ਮੈਂ ਕਹਿੰਦਾ ਵੀ ਇਹ ਉਮਰ ਘੱਟ ਇਹਦੀ ਹਲੇ।
ਉਮਰ ਘੱਟ ਹੈ ਇਹ।
ਹੈਂ?
ਨਵੇਂ ਦੁੱਧ ਹੋਊਗੀ ਇਹ ਅਸਲ ਵਿੱਚ। ਇਹ ਦੁੱਧ ਦਿੰਦੀ ਹੋਣੀ ਮਾੜਾ ਮੋਟਾ।
ਅੱਛਾ।
ਇਹਨਾਂ ਨਾਲ ਆਏ ਨੂੰ ਵੀ ਚਾਹ ਪਾਣੀ ਚੱਲੀ ਜਾਣਾ, ਇਹ ਤਾਂ ਸਾਲੀਆਂ ਸੂਣੇ ਥਾਈਂ ਦੁੱਧ ਦਈ ਜਾਂਦੀਆਂ।
ਸੂਣੇ ਵਾਲੀਆਂ, ਸੂਣੇ ਵਾਲੀ ਲੱਗਦੀ ਮੈਨੂੰ ਇਹ ਵੀ।
ਹਾਂ, ਸੂਣੇ ਥਾਈਂ ਦੁੱਧ ਦਈ ਜਾਂਦੀਆਂ ਇਹ।
ਹਲੇ ਉਮਰ ਛੋਟੀ ਜਿਹੀ ਲੱਗਦੀ ਇਹਦੀ ਮੈਨੂੰ, ਉਮਰ ਜ਼ਿਆਦਾ ਨਹੀਂ ਲੱਗਦੀ ਹਾਂ।
ਪਹਿਲੜੇ ਲੱਗਦੀ ਆ ਇਹ। ਹੈਂ?
ਹਾਂ, ਇਹ ਤਾਂ ਹੀ ਲੋਟੀ ਛੋਟੀ ਇਹਦੀ।
ਹਾਂ, ਪਹਿਲੜ ਹੈ।
ਨਹੀਂ, ਨਹੀਂ, ਹੈ ਬਰੀਡ ਦਾ ਫਰਕ ਆ, ਦੇਖਿਆ ਦੂਰ ਤੇ ਪਤਾ ਵੀ ਹਾਂ ਭਾਈ ਇਹ ਨਸਲ ਦੀ ਆ। ਪੈਂਦਾ ਫਰਕ ਦਿਖਦਾ?
ਪੈਂਦਾ ਹੈ।
ਉਹ ਨਾਲ ਮੈਂ ਦੇਖ ਲਾ।
ਕੂਲਰ ਲਾਇਆ ਹੋਇਆ ਪੱਕਾ ਹੀ।
ਕੂਲਰ ਚੱਲਦਾ ਬਾਈ, ਐ ਨਹੀਂ ਮਾੜਾ ਮੋਟਾ ਕੰਮ ਥੋੜੀ ਆ।
ਇੱਕ ਪੱਕਾ ਕਿ ਕੂਲਰ?
ਪੱਖਾ, ਕੂਲਰ ਪੱਕਾ।
ਠੀਕ ਹੈ। ਗਰਮੀ ਬਹੁਤ ਹੈ, ਜੇ ਆਪਾਂ ਨੂੰ ਗਰਮੀ ਲੱਗਦੀ, ਡੰਗਰਾਂ ਨੂੰ ਤਾਂ ਲੱਗਦੀ ਹੈ।
ਇਹ ਜ਼ਿਆਦਾ ਮੰਨਦੇ ਮੈਂ ਕਹਿੰਦਾ।
ਡੰਗਰ ਤਾਂ ਦੋ ਵਾਰੀ ਨਹਾਉਣੇ ਚਾਹੀਦੇ ਰੋਜ਼।
ਗਾਂ ਤਾਂ ਬਹੁਤ ਮੰਨਦੀ ਗਰਮੀ ਨੂੰ, ਕਿ ਨਹੀਂ ਮੰਨਦੀ ਗਾਂ?
ਸਭ ਤੋਂ ਵੱਧ ਗਾਂ ਮੰਨਦੀ।
ਤਾਂ ਹੀ ਖੜੀ ਆ ਉਹ ਮੈਂਸ, ਆਰਾਮ ਨਾਲ ਬੈਠੀ, ਦੇਖ ਲਾ। ਹੁਣ ਤਾਂ ਕੂਲਰ ਲਾਵੇ।
ਕੂਲਰ ਚਾਹੀਦਾ। ਗਰਮੀ ਬਹੁਤ ਹੈ।
ਐਕਚੁਅਲੀ ਇਹ ਠੰਡੇ ਇਲਾਕੇ ਦੀ ਇਹ ਬਰੀਡ ਹੈ। ਜਿੱਥੇ ਬਰਫ਼ ਪੈਂਦੀ ਆ, ਹਿਮਾਚਲ ਹਿਮੂਚਲ ਸਾਈਡ ਜਾਂ ਫਿਰ ਜਿੱਥੇ ਠੰਡਾ ਮੌਸਮ ਆ, ਉੱਥੇ ਇਹਨਾਂ ਦੀ ਨਸਲ ਵਧੀਆ ਰਹਿੰਦੀ ਆ।
ਪਹਾੜਾਂ ਮਾ ਕਿੱਥੇ ਚੱਲਣੀ ਆ ਇਹ?
ਆਪਣੇ ਤਾਂ ਉਹ ਹੈ।
ਪਹਾੜੀਆਂ ਮਾ ਸਾਲੀਆਂ ਇੰਨੀਆਂ ਗਾਂ ਆ, ਉਹ ਮੇਰੇ ਕੋਲ ਖੜੀ ਨਸਲ ਪਹਾੜੀ ਹੋਆ ਉਹ।
ਉਹ
ਉਹ ਚੀਜ਼ ਆ ਉੱਤੇ।
ਠੰਡ ਹੁੰਦੀ ਜਿੱਥੇ।
ਹਾਂ, ਮਾਰੂ ਕੱਖ ਖਾਣੇ ਇਹਨਾਂ ਨੇ।
ਹਾਂ।
ਸਮਝਿਆ ਗੱਲ? ਉਹ ਖਾ ਕੇ ਪਸੰਦ ਆ ਇਹ। ਤੂੜੀ ਪਾ ਦੇ, ਤੂੜੀ ਖਾ ਲੈਣੀ ਉਹਨਾਂ ਨੇ। ਉਹਨਾਂ ਨੂੰ ਫਰਕ ਹੀ ਨਹੀਂ। ਔਰ ਗੋਲ ਰਹਿੰਦੀਆਂ ਬੱਟੇ ਵਰਗੀਆਂ।
ਆਹੋ, ਖਾਣ ਪੀਣ ਘੱਟ ਆ ਉਹਨਾਂ ਦਾ।
ਹਾਂ, ਨਾ ਸਾਲੇ ਦਾ ਬੀਪੀ ਘਟੇ ਨਾ ਵਧੇ। ਇਹਨਾਂ ਦਾ ਬੀਪੀ ਕਦੇ ਵਧ ਗਿਆ, ਕਦੇ ਘਟ ਗਿਆ, ਜਿਹੜੀ ਜ਼ਿਆਦਾ ਦੁੱਧ ਵਾਲੀਆਂ ਹੈ ਕਿ ਨਹੀਂ? ਉਹਦਾ ਉਹੀ ਤਾੜੇ ਪੈਰਾ ਬਸ ਉਹ। ਉਹਨੂੰ ਤੂੜੀ ਪਾਈ ਜਾਂ ਹਰਾਈ ਪਾਈ ਜਾਂ ਉਹੀ ਓ ਰਹਿੰਦੀ ਬਸ। ਟੋਕਰੀ ਜੀ ਨਾਲ ਰੱਜ ਜਾਂਦੀ ਜੀ ਸਾਲੀ। ਹਾਂ। ਇੱਕ ਟੋਕਰੀ ਨਾਲ ਰੱਜ ਜਾਂਦੀ ਹੈ।
ਆਪਣੇ ਤਾਂ ਉਰੇ ਦੂਈਆਂ ਗਾਂ ਦੇਸੀ ਗਾਂ ਚਾਹੀਦੀ ਆਪਾਂ ਤਾਂ ਉਰੇ, ਜਿੱਦਾਂ ਉਹ ਸਾਹੀ ਸੂਹੀ ਗੱਲ ਹੁੰਦੀ ਨੀ, ਸਾਹੀਵਾਲ ਵਰਗੀਆਂ ਗਾਂ ਜੀਆਂ।
ਆਹੋ।
ਜਿਹੜੀਆਂ ਰੰਗ ਪੂਰਾ ਪੂਰਾ ਰੰਗ ਹੁੰਦਾ। ਉਹ ਹਾਂ।
ਜਿਹੜੀ ਸਾਹੀਵਾਲ ਹੈ ਨਾ ਗਾਂ, ਜੇ ਤਾਂ ਹੋਵੇ ਵਧੀਆ, ਨਹੀਂ ਉਹ ਮੈਂਸ ਨਾਲ ਦੀ ਹੋਵੇ, ਦੁੱਧ ਵੀ ਮੈਂਸ ਵਰਗਾ।
ਹਾਂ।
ਜੇ ਤਾਂ ਲੋਟ ਨਿਕਲੀ ਤਾਂ ਠੀਕ ਹੈ।
ਪਿਓਰ।
ਸਾਲੀ ਕੌੜ ਹੁੰਦੀ ਹੈ ਇਹ ਵੀ।
ਪਿਓਰ ਰੱਖੇ।
ਕੌੜ ਹੁੰਦੀ ਹੈ ਵੀ।
ਉਹਦਾ ਆਏਂ ਆ ਮੌਸਮ 'ਚ, ਆਪਣੇ ਮੌਸਮ 'ਚ ਯੂਜ਼ ਟੂ ਆ ਉਹ, ਮਤਲਬ ਹਿਲੀਆਂ ਹੋਈਆਂ।
ਜਿਹੜੀ ਇਹ ਗਾਂ ਆ, ਇਹ ਜਰਸੀ ਹੋਈ, ਇਹ ਹੋਈ।
ਠੰਡ ਮੰਨਦੇ, ਇਹ ਠੰਡ ਚਾਹੀਦੀ ਇਹਨੂੰ।
ਇਹ ਇਹਨਾਂ ਨੂੰ ਠੰਡ ਚਾਹੀਦੀ ਆ ਯਾਰ, ਜਾਂ ਮਰਜ਼ੀ ਚੋ ਲਾ।
ਹਾਂ।
ਹੈ ਕਿ ਨਹੀਂ?
ਜਿਹੜੀਆਂ ਹੁਣ ਤਾਂ ਹੀ ਤਾਂ ਹਰੇਕ ਦੇਸ਼ ਵਾਸਤੇ ਅਲੱਗ ਮੌਸਮ ਹੁੰਦਾ, ਉਹ ਚੀਜ਼ ਮਤਲਬ ਉਹ ਚਾਹੀਦੀ ਹੁੰਦੀ।
ਉਹੀ ਗੱਲ ਮੰਨਦਾ, ਪਹਾੜੀ ਇਲਾਕੇ 'ਚ ਹੁਣ ਤਾਂ ਹੀ ਸਾਲੀਆਂ ਮੰਦੀਆਂ ਮੰਦੀਆਂ ਗਾਂ ਆ।
ਹਾਂ, ਉੱਥੇ ਉਹ ਹਿਸਾਬ ਨਾਲ ਤੁਰਾ ਫੇਰਾ ਵੱਧਦਾ।
ਹਾਂ।
ਬਾਕੀ ਜਿਹੋ ਜਿਹਾ ਹੁਣ ਖਾਣਾ ਪੀਣਾ ਉਹੋ ਜਿਹਾ ਹੋ ਜਾਂਦਾ।
ਉਹੋ ਜਿਹਾ ਹੋ ਜਾਂਦਾ। ਆਪਣੇ ਨਾਲੋਂ ਕੱਦ ਬੰਦਿਆਂ ਦੇ ਘੱਟ ਉਹਨਾਂ ਦੇ।
ਹਾਂ।
ਹੈ ਕਿ ਨਹੀਂ?
ਬਰੀਕ ਆਪਣੇ ਨਾਲੋਂ ਇੱਕ ਤਾਂ ਉਹ।
ਹੋਰ ਹੱਡੀ ਬਹੁਤ ਪੱਕੀ ਆ।
ਹੱਡੀ, ਉਹ ਤੁਰਾ ਫੇਰਾ ਵੱਧਦਾ, ਚੜ੍ਹਾਈਆਂ ਧਰਾਈਆਂ ਜ਼ਿਆਦਾ। ਆਪਣਾ ਕਿੱਥੇ, ਆਪਣਾ ਪਲੇਨ ਦਾ ਧਰਤੀ।
ਆਪਣੇ ਤਾਂ ਪਲੇਨ ਮਾ ਵੀ ਬੰਦੇ ਹੌਂਕਦੇ ਆ।
ਹਾਂ।
ਉਹ ਦੇਖ ਤੂੰ ਜਾਂ ਹੇਮਕੁੰਟ ਸਾਹਿਬ ਨੂੰ ਜਾਂਦੇ ਆ।
ਹਾਂ।
ਉਹ ਪਿੱਛੇ ਇੰਨਾ ਵਜਨ ਉਹਨਾਂ ਵਾ ਨਹੀਂ ਹੁੰਦਾ ਜਿੰਨਾ ਬੰਦੇ ਨੂੰ ਚੱਕ ਕੇ ਚੜ੍ਹਦੇ ਉੱਪਰ ਨੂੰ।
ਬੰਦੇ ਬੰਦੇ ਜਾ ਕੇ ਨੇ। ਹਾਂ, ਦੇਖ ਲੈ।
ਦੇਖ ਲਾ ਤੂੰ।
ਸਰੀਰ ਦੀ ਗੱਲ ਆ, ਜਿਹੋ ਜਿਹਾ ਮਰਜ਼ੀ ਜਿਹੋ ਜਿਹਾ ਮਰਜ਼ੀ ਕਰ ਲਾ ਬੰਦੇ ਨੂੰ।
ਫਿੱਟ ਹੈ ਉਹਨਾਂ ਦੇ। ਹਿਲੇ ਵੇ। ਤੇ ਆਪਾਂ ਰੋਜ਼ ਹੁਣ ਸਾਲੀ ਇੱਕ ਜਗ੍ਹਾ ਚੜ੍ਹਨਾ ਹੀ ਚੜ੍ਹਨਾ ਆਪਾਂ ਰੋਜ਼ ਹੀ।
ਉਹ ਕਹਿੰਦਾ ਹੁੰਦਾ, ਕਹਿੰਦਾ ਮੈਂ ਸੂਈ ਨਾ, ਮੈਂਸ ਦਾ ਕੱਟਾ ਲੈ ਕੇ ਰੋਜ਼ ਚੜ੍ਹਨਾ ਕੋਟੇ ਪਰ।
ਹਾਂ।
ਹੌਲੀ ਹੌਲੀ ਕਹਿੰਦਾ ਮੈਂ ਚੜ੍ਹਨ ਲੱਗ ਗਿਆ, ਉਹ ਕੱਟਾ ਬੜਾ ਹੋਇਆ।
ਆਹੋ, ਚੱਲ ਲੱਗ ਜਾਂਦਾ।
ਹੈਂ, ਕੱਟੀ ਝੋਟਾ ਦਾ ਚੜ੍ਹਨ ਲੱਗ ਗਿਆ ਮੰਨ ਲਾ।
ਪਹਿਲਾਂ ਸ਼ੁਰੂ ਚੜਾਉਣਾ ਪੈਂਦਾ। ਹਾਂ।
ਰੋਜ਼ ਚੜ੍ਹਨਾ ਯਾਰ।
ਚੜ੍ਹ ਜਾਣਾ ਹੀ ਆ ਉਹਨੇ, ਚੜ੍ਹਨਾ ਹੀ ਆ।
ਚੜ੍ਹ ਜਾਣਾ ਯਾਰ। ਹੋਰ ਲੈ ਪ੍ਰੈਕਟਿਸ
ਰੋਜ਼ ਚੜ੍ਹਨਾ ਉਹਨੇ। ਹੁਣ ਪੰਮੇ ਨੇ ਮੈਂ ਦੇਖਿਆ ਖੁਰਲੀ ਮੈਨੇ ਲਾਏ ਆ ਪਾਣੀ ਵਾਲੇ। ਕੱਲੇ ਕੱਲੇ ਕੁੰਡੇ ਕੋਲ ਲਾਤਾ ਐ ਤਸਲਾ ਜਿਹਾ ਸੀਮਿੰਟ ਦਾ ਬਣਾ ਕੇ, ਵਿੱਚ ਪਾਣੀ ਆਪਣੇ ਆਪ ਆਉਣਾ ਉਹਦੇ। ਹੁਣ ਕਹਿੰਦਾ ਮੈਂ ਪੈਪ ਨਾਲ ਪਾਉਂਦਾ, ਕਹਿੰਦਾ ਸਾਰੇ ਡੰਗਰ ਸਾਲੇ ਉਰੀ ਬਾਹੋ ਟੌਰ ਨਾਲ ਪੀਂਦੇ।
ਉਹਦਾ ਕੰਮ ਵਧੀਆ ਕਰਿਆ ਉਹਨੇ। ਉਹਦਾ ਯਾਰ
ਕਹਿੰਦਾ ਜਿੰਨੀ ਲੋੜ ਆ ਉਨੀ ਪੀਉਂਗੇ।
ਉਹਦਾ ਕੰਮ ਬਹੁਤ ਵਧੀਆ, ਡੰਗਰ ਜਾਂ ਮਰਜ਼ੀ ਪਾਣੀ ਪੀ ਸਕਦਾ।
ਜਾਂ ਮਰਜ਼ੀ ਪੀ ਸਕਦਾ।
ਹਾਂ ਨਾ, ਵਧੀਆ ਗੱਲ ਤਾਂ ਇਹ ਆ।
ਉਹਨੂੰ ਕਿਹੜੇ ਬੋਲ ਕੇ ਦੱਸਣਾ।
ਹਾਂ, ਜਾਂ ਜੀ ਕਰਿਆ ਉੱਠਿਆ ਪਾਣੀ ਪੀਣਾ ਉਹਨੇ। ਉਹਦੀ ਇਹ ਫਾਇਦਾ ਨਹੀਂ ਕਿਤੇ ਪਾਉਣੇ ਇੱਕ ਦੋ ਵਾਰ ਆਪਾਂ ਤਿੰਨਾਂ ਪਾਉਂਦੇ ਹੱਦ ਯਾਰ।
ਯਾਰ ਮੂੰਹ ਮੂੰਹ ਆਉਂਦਾ, ਉਹਦਾ ਮੂੰਹ ਹੀ ਆਉਣਾ ਡੰਗਰ ਦਾ ਪਿੱਛੇ ਤੇ।
ਇੱਕ ਮੈਂ ਦੇਖੀ ਤੀ ਵੀਡੀਓ, ਕਹਿੰਦਾ ਬਾਈ, ਕਹਿੰਦਾ ਬਾਈ ਕਦੇ ਡੰਗਰ ਦੇ ਮੂਹਰੇ ਨਾ ਕਹਿੰਦਾ ਪਾਣੀ ਰੱਖ ਕੇ ਦੇਖਿਓ, ਸਾਰੀ ਦਿਹਾੜੀ ਰੱਖਿਓ ਪਾਣੀ।
ਬਹੁਤ ਵਧੀਆ ਪੀਂਦੇ ਸਾਰੇ। ਹਾਂ।
ਕਹਿੰਦਾ ਘੱਟੋ ਘੱਟ ਵੀ 40 ਵਾਰ ਪਾਣੀ ਪੀਂਦਾ ਡੰਗਰ ਦਿਹਾੜੀ ਚ ਨੂੰ।
ਹਾਂ।
ਆਪਾਂ ਪਿਲਾਉਂਦੇ ਤਿੰਨ ਵਾਰ, ਕਿੰਨਾ ਫਰਕ ਆ?
ਤਿੰਨ ਵਾਰੀ ਵੀ, ਦੋ ਵਾਰੀ ਵੀ ਪਿਲਾਉਂਦੇ ਆ।
ਦੋ ਵਾਰੀ ਰੱਖ ਲਾ ਉਹ।
ਉਹਦਾ ਫਰਕ ਹੀ
ਉਹ ਫਿਰ ਡੰਗਰ ਪਿਆਸਾ ਹੁੰਦਾ, ਜ਼ਿਆਦਾ ਪਾਣੀ ਪੀਂਦਾ। ਉਹ ਜਦ ਉਹਨੂੰ ਪਿਆਸ ਲੱਗੀ ਨਹੀਂ, ਉਹਨੇ ਆਪਣੇ ਹਿਸਾਬ ਨਾਲ ਪੀਣਾ, ਦੋ ਘੁੱਟ, ਤਿੰਨ ਘੁੱਟ। ਆਹ ਚੱਕਰ ਆ। ਕਹਿੰਦਾ ਬਾਈ ਘੱਟੋ ਘੱਟ 40 ਵਾਰ ਤਾਂ 24 ਘੰਟੇ ਨੂੰ ਪਾਣੀ ਡੰਗਰ ਪੀ ਲੈਂਦਾ।
ਹੋਰ।
ਦੁੱਧ ਦੱਧ ਤਾਂ ਹੀ ਫਰਕ ਆ।
ਫਰਕ ਆ ਦੁੱਧ ਦਾ ਫਿਰ ਤਾਂ ਹੀ ਆ।
ਜਾਂ ਡੰਗਰ ਨੇ ਖੁਸ਼ ਰਹਿਣਾ, ਦੁੱਧ ਆਪੇ ਬਾਬਾ ਦੇਣਾ।
ਹੋਰ। ਉਹਨੇ ਹੁਣ ਮਰਜ਼ੀ ਦਾ ਪਾਣੀ ਪੀਣਾ ਬਣ ਜਾ ਲੋੜ ਆ ਉਹਨੂੰ। ਤੇ ਹੁਣ ਆਪਾਂ ਨੇ ਆਪਣੀ, ਆਪਾਂ ਨੂੰ ਇੰਨੀ ਬੁੱਧੀ ਆ ਵੀ ਆਪਾਂ ਨੂੰ ਜੇ ਥਿਆ ਲੱਗੀ ਆਪਣਾ ਪਾਣੀ ਪੀ ਲੈਣਾ। ਹੁਣ ਡੰਗਰ ਨੂੰ ਤਾਂ ਕੀਲੇ ਬੰਨ੍ਹਿਆ ਪਿਆ। ਉਹਨੂੰ ਤਾਂ ਹੁਣ ਜੇ ਹੁਣ ਲੱਗਿਆ ਵਾ ਸਿਸਟਮ ਵਧੀਆ ਉਹਦੇ ਖਾਤਰ, ਜਾਂ ਉਹਨੂੰ ਲੋੜ ਉਹਨੇ ਪੀ ਲੈਣਾ।
ਮੈਸਾਂ ਦਾ ਕੰਮ ਚਾਹੀਦਾ ਵੀ ਤੈਂ ਸਿਰਫ ਮੈਸਾਂ ਨੂੰ ਕੱਖ ਪਾਉਣੇ ਲਿਆ ਕੇ।
ਆਪਾਂ ਤਾਂ ਵੱਧ ਤੋਂ ਵੱਧ ਟਾਈਮ ਬਦਲ ਬੰਨ੍ਹ ਸਕਦੇ ਵੀ ਸਵੇਰੇ ਪਿਲਾਉਣਾ, ਦੁਪਹਿਰੇ ਜਾਂ ਸ਼ਾਮ।
ਆਪਾਂ ਉਹ ਵੀ ਤਾਂ ਕੱਖ ਪਾਉਂਦੇ ਆਪਾਂ, ਵੈਸੇ ਕੱਖ ਚਾਹੀਦੇ ਡੰਗਰਾਂ ਨੂੰ ਪਏ ਮੂਹਰੇ ਵੀ ਜਾਂ ਮਰਜ਼ੀ ਖਾ ਲਓ।
ਜਾਂ ਮਰਜ਼ੀ ਖਾ ਲੈਣ।
ਉਹ ਸਵੇਰੇ ਪਾ ਦੋ, ਸ਼ਾਮ ਨੂੰ ਪਾ ਦੋ।
ਬਸ।
ਉਹ ਦੇਖ ਕੇ ਹਿਸਾਬ ਨਾਲ 2 ਦਿਨ ਬਾਅਦ ਕੱਖ ਪਾ ਦੋ।
ਮੈਂ ਦੋ ਵਾਰੀ ਕੱਖ ਪਾਉਂਦਾ।
ਹਾਂ।
ਪਾ ਫੁੱਲ ਦੇਣੇ ਆ ਨਾ।
ਵੀ ਮਰਜ਼ੀ ਖਾਈ ਆਪਣਾ।
ਮੇਰੇ ਕਹਿੰਦੇ ਖੁੱਲੀਆਂ ਪਏ ਰਹਿਣ, ਮੇਰੇ ਕਹਿੰਦੇ ਖਾ ਲੈਣ। ਪੈਣੇ ਪਾਉਣੇ ਦੋ ਟਾਈਮ ਹੈ। ਯਾਨੀ ਇਹ ਖੁੱਲੀਆਂ ਸ਼ਾਮ ਸਾਈ ਚੱਟੀਆਂ ਵੀ ਹੁੰਦੀਆਂ ਹੁਣ।
ਕੱਖ ਇੱਕ ਪਾਣੀ।
ਹਾਂ, ਜਾਂ ਸ਼ਾਮ ਨੂੰ ਪਾਉਣੇ।
ਇਹ ਖੁੱਲਾ ਚਾਹੀਦਾ ਡੰਗਰਾਂ ਨੂੰ।
ਨਾ, ਨਾ, ਠੀਕ।
ਵੀ ਜਾਂ ਮਰਜ਼ੀ ਪੀ ਲਓ ਭਾਈ, ਜਾਂ ਮਰਜ਼ੀ ਖਾ ਲਓ।
ਹਾਂ।
ਜੇ ਬੰਦੇ ਕੋਲ ਜਗ੍ਹਾ ਹੋਵੇ ਨਾ, ਮੈਸਾਂ ਦਾ ਖੁੱਲਾ ਛੱਡ ਦੇਵੇ ਉਹਨੂੰ।
ਮੈਂ ਸਮਝ ਵਾਲੀ ਨਹਾਉਣੇ ਨੂੰ ਵੀ ਜਗ੍ਹਾ ਖੁੱਲੀ ਚਾਹੀਦੀ ਹੈ।
ਹਾਂ।
ਹੈ ਕਿ ਨਹੀਂ? ਹੁਣ ਫਾਰਮਾਂ 'ਚ ਤਾਂ ਹੈਗੀ ਆ।
ਹੈਗੀ ਆ। ਸੋਤਾਂ ਪਰ ਦੇਖੇ ਨਹੀਂ ਫਾਰਮ, ਸੋਤਾਂ ਫਾਰਮ ਇੱਕ ਖੁੱਲਾ ਨਹਾਉਂਦੀਆਂ ਉਹ।
ਹੋਰ। ਆਰਾਮ ਨਾਲ ਨਹਾਉਂਦੇ। ਮੈਂ ਕਿਹਾ ਜੱਟਾਂ ਨਾਲੋਂ ਸਾਰੇ ਸਿਖਾ ਲਏ ਆ।
ਹਾਂ ਜੀ।
ਉਹ ਮੈਂ ਜੱਟਾਂ ਨਾਲੋਂ ਸਾਰੇ ਸਿਖਾ ਲਏ ਆ ਬਾਈ, ਜੱਟ ਬੜੇ ਔਖੇ ਆ।
ਜੱਟ ਕਿਹੜੇ ਔਖਾ ਦੇਣਾ, ਪਹਿਲਾਂ ਬੜਾ ਜੱਟ।
ਹਾਂ, ਪਹਿਲਾਂ ਬੈਠਾ ਏ।
ਭਈਏ ਲਾਏ ਵੇ ਜੱਟ ਨੇ।
ਭਈਏ ਲਾਏ ਵੇ ਜੱਟ ਨੇ।
ਆਹ ਤਾਂ ਵਿਹਲਾ।
ਨਾ, ਨਾ, ਜਾਣਾ ਹੁਣ, ਉਹ ਟਰਾਲੀ ਭਰ ਰਹੇ ਆ।
ਭਈਆਂ ਦੇਖਣ ਵਾਲਾ ਆਇਆ, ਦੇਖਣ ਜਾਂਦਾ ਭਈਆਂ ਨੂੰ।
ਉਹ ਟਰਾਲੀ ਭਰ ਰਹੇ, ਮੈਂ ਦੁੱਲੇ ਕੋਲ ਆਇਆ ਤਾਂ। ਦੱਸ।
ਮੈਂ ਆ ਲੈਣਾ ਆਇਆ ਤਾਂ ਸਾਲਾ ਕਰਦਾ ਬਹੁਤ ਜਾਂਦਾ ਟਰੈਕਟਰ ਤੇ। ਰੋਜ਼ ਮਾਰਨਾ ਪੈਂਦਾ ਹਵਾ ਜੀ ਵਿੱਚ ਉਹਦੇ ਫਿਲਟਰ ਦੇ।
ਇਹ ਜਾਣੀ ਉਹ ਕਰਦਾ ਜਾਣਾ ਹੀ ਆ।
ਉਹ ਸਾਲਾ ਫਿਰ
ਉਹ ਪਲੱਗ ਕਰ ਚਾਚੇ, ਉਹ ਖੋਲ ਕੇ ਮੂਹਰੇ ਉਹ ਲਵਾ ਦੇ ਜਿਹੜਾ ਘੁੰਮਣ ਵਾਲਾ ਹੁੰਦਾ, ਘੱਟ ਜਾਊਗਾ ਉਹ ਚ ਰੇਡੀਏਟਰ ਚ। ਉਹ ਪੱਖਾ ਲਾ ਕੇ ਨੀ ਮੂਹਰੇ ਜਿਹੜਾ ਤੂੜੀਆਂ ਲਾਉਂਦੇ ਆ, ਉਹ ਲਾ ਲਾ। ਉਹ ਸਭ ਤੋਂ ਵਧੀਆ, ਉਹਨੇ ਆਪੇ ਘੁੰਮੀ ਜਾਣਾ। ਕਰਦਾ ਘੱਟ ਜਾਊਗਾ।
ਇੱਕ ਵਾਰੀ ਹਵਾ ਵੱਜਦੀ ਆੜੀ ਚ।
ਤੇ ਉਹਦਾ ਲੋਟ ਰਹਿਣਾ ਕੰਮ। ਹੁਣ ਹਵਾ ਤੈਨੂੰ ਮਾਰਨੀ ਪੈਂਦੀ, ਖੇਚਲਾ ਤਾਂ ਹੈਗੀ ਉਹ।
ਚੱਲ ਖੇਚਲ ਤਾਂ ਕੁਝ ਨਹੀਂ ਯਾਰ, ਪੈਸੇ ਬਣਾਉਣੇ, ਖੇਚਲ ਤਾਂ ਕਰਨੀ ਓ ਪੈਣੀ ਆ। ਆਹ ਥਾਵੜਾ ਖੜਕਦਾ, ਜੇ ਖੇਚਲ ਨਹੀਂ ਕਰੂਗੇ, ਪੈਸੇ ਆਪਣੇ ਆਪ ਥੋੜ੍ਹਾ ਆਉਣੇ ਆ।
ਹਾਂਜੀ।
ਇਹ ਤਾਂ ਬਾਪ ਬਣਾਉਂਦੇ ਅੱਜ।
ਬਣਾਉਂਦਾ ਬਣਾਉਂਦਾ ਕੁਝ ਨਹੀਂ। ਕਹਿੰਦਾ ਨਾਨਕ ਦੁਖੀਆ ਸਭ ਸੰਸਾਰ, ਸਾਰਾ ਉਧਾਰੇ ਚੱਲਦਾ ਹੋਣਾ, ਉਰੇ ਆਏ ਪੁੱਛ ਲੈ।
1 ਰੁਪਈਆ ਪਾਉਣੇ ਜੇ ਵੀ ਸ਼ਾਮ ਜਾਣ ਲੱਗੇ।
ਆ ਗੁਰਪ੍ਰੀਤ ਦੀਆਂ ਉਹ ਲਿਆਂਦੀਆਂ, ਤਵੀਆਂ ਲਿਆਂਦੀਆਂ, 1 ਰੁਪਈਆ ਦੇ ਕੇ ਗਿਆ।
ਉਹ ਤੈਨੂੰ ਪਤਾ ਕੋਈ ਵੀ ਜੇ, ਚਾਹੇ ਮੈਂ ਆ, 6 ਮਹੀਨੇ ਸਾਲ ਦਾ ਉਧਾਰ ਚੱਲਦਾ।
20,000 ਕੋਲ ਤੇ ਲੈ ਕੇ ਆਏ ਪਰਸੋਂ।
ਮੈਨੂੰ ਦੱਸ ਹੁਣ ਕੌਣ ਦੁਖੀ ਆ, ਜੱਟ ਦੁਖੀ ਕਿ ਅਸੀਂ ਵੀ ਤੁਹਾਡੇ ਨਾਲ ਆ? ਜੇ ਤੁਹਾਨੂੰ ਮਿਲੂਗੇ ਤਾਂ ਅਸੀਂ ਲਵਾਂਗੇ।
ਉਹ ਅਸੀਂ ਵੀ ਦੁਖੀ ਆ, ਮੈਂ ਤਾਂ ਆਪ ਕਹਿੰਦਾ ਤੁਸੀਂ ਵੀ ਦੁਖੀ, ਅਸੀਂ ਵੀ ਦੁਖੀ
ਅਸੀਂ ਵੀ ਤੁਹਾਡੇ ਨਾਲ ਦੁਖੀ ਆ।
ਗੁਰਪ੍ਰੀਤ ਤੇ ਛੋਟਾ ਦਾ ਜਿਹੜਾ, ਉੱਧਰ ਫਿਰਦਾ ਤਾ।
ਬਈ ਜਿਹੜਾ ਔਖਾ।
ਆਏ ਨੂੰ ਤਾਂ ਮੁੜ ਕੇ ਖੁਲਾ ਕੇ ਕਹਿੰਦੇ ਆਉਂਦੇ ਪੈਸੇ ਦੇ ਕੇ ਜਾਂਦੇ, ਮੁੜ ਕੇ ਨਹੀਂ ਆਏ।
ਆੜੀ ਕੋਈ ਵੀ ਦੁਕਾਨਦਾਰੀ ਹੈ, ਚਾਹੇ ਜ਼ਿਮੀਂਦਾਰ ਹੈ, ਜ਼ਿਮੀਂਦਾਰ ਦਾ ਉਧਾਰ ਬਗੈਰ ਨਹੀਂ ਚੱਲਦਾ। ਤੁਹਾਡਾ ਜੇ ਉਧਾਰ ਨਹੀਂ ਕਰੂਗਾ, ਤੁਹਾਡਾ ਨਹੀਂ ਚੱਲਦਾ। ਹੈ ਕਿ ਨਹੀਂ? ਇਹਦਾ ਮਿਲ ਮਿਲਾ ਕੇ ਕੰਮ ਚੱਲਦਾ ਹੈ।
ਉਹ ਐਂ ਦੇਖ ਲੈ ਜੀ, ਤੁਸੀਂ 6 ਮਹੀਨੇ ਬਾਅਦ ਲੈਂਦੇ, ਅਸੀਂ ਵੀ 6 ਮਹੀਨੇ ਬਾਅਦ ਲੈਂਦੇ।
ਆਹੀ ਚੱਕਰ ਹੈ।
ਨਹੀਂ।
ਪੱਕਾ ਆਹੀ ਹੈ ਬਸ। ਆਹੀ ਹੈ। ਆਹੀ ਆਹੀ ਚੱਲਦੀ ਹੈ। ਦੋ ਫੁਲਕੇ ਖਾਣੇ ਚੱਲੀ ਜਾਣ, ਬਸ ਠੀਕ ਹੈ। ਹੈ ਕਿ ਨਹੀਂ?
ਨਾ ਜੋੜਨ ਦਵੇ।
ਬਸ। ਉਹ ਮੈਂ ਕਹਿੰਦਾ ਜੁੜੇ ਨਾ ਪੈਸੇ, ਆਈ ਚਲਾਈ ਚੱਲੀ ਜਾਵੇ, ਬਹੁਤ ਵਧੀਆ। ਪੈਸੇ ਨਾ ਜੁੜਨ, ਇਹ ਸਾਲੇ ਤੰਗ ਕਰਦੇ ਜੁੜੇ ਵੇ।
ਇਹ ਬੰਦਾ ਦਿਮਾਗ ਖਰਾਬ ਹੋ ਜਾਂਦਾ।
ਦਿਮਾਗ ਖਰਾਬ ਹੋ ਜਾਂਦਾ, ਬੰਦਾ ਖਰਚਦਾ ਹੀ ਨਹੀਂ ਉਹਨਾਂ ਨੂੰ।
ਗੋਗੇ ਕੋਲ, ਗੱਗੇ ਕੋਲ ਜ਼ਿਆਦਾ ਤਾਂ ਹੀ ਨਹੀਂ ਕਰਦਾ ਉਹ।
ਕੌਣ?
ਗੱਗਾ।
ਗੱਗਾ?
ਆਰਾਮ ਨਾਲ ਬੈਠਾ, ਕੋਈ ਫਿਕਰ ਨਹੀਂ, ਫਾਕਾ ਨਹੀਂ।
ਮੈਨੂੰ ਕਹਿੰਦਾ
ਮੈਂ ਕਹਿੰਦਾ, ਆਪਾਂ ਤਾਂ ਦੁਖੀ ਹੈ, ਡਰ ਲੱਗਦਾ।
ਮੈਨੂੰ ਕਹਿੰਦਾ ਮੋਟਰਸਾਈਕਲ ਲੈਣਾ ਵਾ। ਮੈਂ ਕਿਹਾ ਕੱਛਾ, ਕੱਛੇ ਦੇ ਪੈਸੇ ਨਹੀਂ ਮੇਰੇ ਕੋਲ। ਕੱਛਾ ਬਦਲਣ ਨੂੰ ਨਹੀਂ ਕਰਦੀ ਵੀ ਕੱਛਾ ਹੀ ਹੋਰ ਲੈ ਲਈਏ। ਕਹਿੰਦਾ ਮੋਟਰਸਾਈਕਲ।
ਉਹ ਆਪਣੇ ਹਿਸਾਬ ਨਾਲ ਠੀਕ ਆ, ਆਪਾਂ ਆਪਣੇ ਹਿਸਾਬ ਨਾਲ ਠੀਕ ਆ। ਉਹ ਹੁਣ ਇਹ ਕਹਿੰਦਾ ਮੈਂ ਇਹਦੀ ਕਿਸ਼ਤ ਦਿੰਦਾ ਇੱਕ ਮੋਬਾਈਲ ਦੀ, ਇੱਕ ਗੱਡੀ ਦੀ ਕਿਸ਼ਤ ਦਿੰਦਾ।
ਗੱਡੀ ਕਦੀ ਤਾਂ ਲਈ ਆ, ਇਹ ਕਿਸ਼ਤ ਲਈ ਜਾਣੀ ਹੈ।
ਲੈ, ਕਿਸ਼ਤਾਂ ਪਰ ਲਿਆਂਦੀ, ਅਸੀਂ ਨਗਦ ਤਾਂ ਲਿਆਉਂਦੇ ਨਹੀਂ ਕੋਈ ਸਮਾਨ। ਕਿਸ਼ਤਾਂ ਪਰ ਚੱਲਦਾ।
ਗੱਡੀ ਵੇ ਬਾਈ। ਮੈਂ ਗੱਡੀ ਦਾ ਸਾਲ ਆ
ਕੋਈ ਤਾਂ
ਨਹੀਂ ਲਈ ਦੀ, ਚੱਲਦੀ ਲਈ ਦੀ।
ਆਪੇ ਚੱਲਦੀ ਕਿਸ਼ਤਾਂ ਕਰਾਈ।
ਇਹਦਾ ਗੱਡੀ ਲਿਆਇਆ ਕਿਸ਼ਤ ਪਰ, ਅਸੀਂ ਸਾਈਕਲ ਸਾਲਾ ਕਿਸ਼ਤ ਪਰ ਲਿਆਂਦਾ। ਲੈ ਹੋਏ ਪੁੱਛ ਲੈ।
ਥੋੜੀ
ਹੋਰ ਸਾਈਕਲ ਵੀ ਕਿਸ਼ਤਾਂ ਹੁਣ।
ਸਾਈਕਲ ਦੀ ਵੀ ਜਾਂਦੀ ਕਿਸ਼ਤ ਹਲੇ। 1200 ਰੁਪਏ ਸਾਈਕਲ ਦੀ ਜਾਂਦੀ, 1300 ਰੁਪਏ।
ਉਹ ਕੱਛਾ ਵੀ ਕਿਸ਼ਤਾਂ ਪਰ ਲਿਆ, ਕੌਣ ਲੈ ਗਿਆ ਕਿਸ਼ਤਾਂ?
ਅਈਏ ਕਹਿੰਦਾ ਕੋਈ ਦਵੇ।
ਆਹ ਇੱਕ ਕਿਸ਼ਤ ਮੁੱਕੇ ਪਏ, ਅਗਲੀ ਕਿਸ਼ਤ ਕੱਛੇ ਦੀ ਕਰ ਲੈਣੀ। ਆਹ ਫੋਨ ਦੀ ਕਿਸ਼ਤ ਆਖਰੀ ਆ, ਫਿਰ ਅਗਲੇ ਕੱਛੇ ਦੇਣੇ ਤੋਂ। ਫਿਰ ਕੱਛੇ ਦੀ ਕਰ ਲਓਗੇ, 50-50 ਰੁਪਏ ਕਿਸ਼ਤ।
ਕੱਪੜੇ ਵਾਲੇ ਦਿੰਦੇ ਨਹੀਂ ਕਿਸ਼ਤਾਂ ਪਰ, ਕੱਪੜੇ ਵਾਲੇ ਦੇਣੇ ਤੇ ਕੱਪੜੇ ਵੀ ਕਿਸ਼ਤਾਂ ਪਰ ਲੈਣੇ।
ਕੱਪੜੇ ਦਿੰਦੇ ਆ ਕਿਸ਼ਤਾਂ ਪਰ?
ਦੇਖ ਕੇ।
ਕੱਪੜੇ ਦਿੰਦੇ, ਜਿੰਨੇ ਮਰਜ਼ੀ ਲੈ ਲਾ।
ਆਹੋ, ਦੇ ਅੱਗੇ ਕਿਹੜੀ ਦੁਕਾਨ ਹੈ?
ਦੇ ਭਾਈ ਦੱਸੋ।
ਨਾ ਵੀ ਆਉਣਾ ਚਾਹੀਦਾ।
ਲੈ ਹੁਣੀ ਕਰਾ ਦੇ ਕਿਸ਼ਤਾਂ ਮੇਰੀ ਤਾਂ।
ਚੱਲ, ਚੱਲ, ਚੱਲ।
ਅੱਜੇ ਲਿਆਉਣੇ ਫਿਰ ਤਾਂ।
ਪੁੱਛਣਾ ਪੈਣਾ ਵੀ ਹੋਊਗਾ, ਚੰਡੀਗੜ੍ਹ ਤੋਂ ਤਾਂ ਨਾਪ ਨਹੀਂ ਮਿਲਦਾ।
ਹੌਲੀ ਹੌਲੀ ਦੇਣੇ ਲੱਗ ਜਾਣਾ, ਦੇਖਣਾ ਵੀ ਪੈਸੇ ਨਹੀਂ
ਨਾ, ਨਾ, ਦੇ ਦਿੰਦੇ ਆ, ਉਹ ਲਿਆਓ। ਬਜਾਜ ਵਾਲਿਆਂ ਦਾ ਕਾਰਡ ਹੋਣਾ ਤੇਰੇ ਕੋਲ।
ਹੈਗਾ, ਹੈਗਾ ਮੇਰੇ ਲੈਂਦਾ, ਲੈਂਦਾ, ਵੀ ਕੱਪੜੇ ਲੈਂਦਾ।
ਜਿੰਨੇ ਮਰਜ਼ੀ ਲੈ ਲੈ ਕੱਪੜੇ।
ਯਾਰ ਜੇ ਬਜਾਜ ਦਾ ਕਾਰਡ ਆ, ਸਿਆਪਾ ਲਾਈਦਾ, ਕੋਈ ਲੋਨ ਚੱਲਦਾ।
ਮੈਂ ਚਲੇ ਗਿਆ, ਮੈਨੂੰ ਕਹਿੰਦਾ, "ਤੁਹਾਡੇ ਕੋਲ ਕਾਰਡ ਹੈਗਾ ਕੋਈ ਲੋਨ ਦਾ?" ਮੈਂ ਕਿਹਾ, "ਨਹੀਂ, ਮੈਂ ਤਾਂ ਲੋਨ ਹੀ ਨਹੀਂ ਕਰਾਇਆ ਕੋਈ।" ਕਹਿੰਦਾ,
ਚੰਗਾ ਭਲਾ ਦੁੱਲੇ ਸਾਈਕਲ ਲੈਣ ਗਏ।
ਜਿਹੜਾ ਲੋਨ ਨਹੀਂ ਹੈਗਾ,
ਚੰਗੇ ਭਲੇ ਜੇਬ 'ਚ ਪੈਸੇ ਪਏ ਹੋਏ। ਬਈ ਕਾਰਡ ਪਰ ਲੋਨ ਕਰਾ ਲਿਆ, ਕੱਢ ਪਰਾਂ, ਪੈਸੇ ਘਰ ਨੂੰ ਮੋੜ ਲਏ।
ਕਹਿੰਦਾ, "ਲੋਨ ਲਿਆ ਕਿਤੇ?" ਮੈਂ ਕਿਹਾ, "ਨਹੀਂ।"
ਅਰੇ ਵੇਚ ਨਹੀਂ ਹੋਣਾ।
ਕਹਿੰਦਾ, "ਫੇਰ ਨਹੀਂ ਹੋਣਾ।"
ਖੜਦੇ ਹੋਣੀ
3000 ਲੱਗਣਾ। ਮੈਂ ਕਿਹਾ, "ਰਹਿਣ ਦੇ, ਮੈਂ ਲੈਣੇ ਨਹੀਂ 3000 ਸਾਲਾ, ਉਹੀ ਬਚਾਊਂਗਾ।"
ਬੰਦੇ ਦਾ ਸਕੋਰ ਦੇਖਦੇ ਵੀ ਠੀਕ ਚੱਲਦਾ ਇਹ।
ਸਕੋਰ ਥੋੜੀ ਦੇਰ ਥੋੜਾ ਬਹੁਤ ਡਾਊਨ ਕਰ ਦੇਣਾ।
ਨਹੀਂ, ਨਹੀਂ, ਠੀਕ ਹੈ, ਉਹ ਤਾਂ ਮੈਂ ਦੇਖਦੇ ਆ, ਲੈਣਾ ਦੇਣਾ ਵੀ ਠੀਕ ਹੈ ਬੰਦੇ ਦਾ।
ਸਹੀ ਚੱਲਦਾ ਲੋਨ।
ਲੋਨ ਸਹੀ ਚੱਲਦਾ ਇਹਦਾ।
ਮਿਲਦਾ ਲੋਨ ਚ, ਐਂ ਦੇਖੋ ਵੀ ਪੈਸੇ ਜਾਂਦੇ ਕਿੰਨੇ ਫਾਲਤੂ, ਜੇ ਨਹੀਂ ਲਵਾਂਗੇ ਤਾਂ ਵਧੀਆ ਹੈ।
ਉਹ ਤਾਂ ਚਾਹੇ ਤੂੰ ਨਾ ਲੈ।
ਨਹੀਂ, ਨਹੀਂ,
ਉਹ ਆਪਣੀ ਮਰਜ਼ੀ ਹੈ।
ਜੇ ਬਜਾਜ ਦੇ ਕਾਰਡ ਪਰ ਲੈ ਲੈਂਦਾ, ਕੋਈ ਮਾੜਾ ਥੋੜੀ ਆ। ਕਿੰਨਾ ਪਰਸੈਂਟ ਆ, ਕੁਛ ਨਹੀਂ ਆਉਂਦਾ।
ਕਿੰਨੇ ਪਰਸੈਂਟ?
ਬਹੁਤ ਘੱਟ ਜਾਂਦਾ ਹੁੰਦਾ।
ਬਸ 24 24 ਦਾ ਹੋਣਾ।
ਨਹੀਂ, ਨਹੀਂ, ਜੇ ਤਾਂ 10,000 ਦੇ ਘੱਟ ਆ, ਫਿਰ 0%।
0% ਥੋੜੀ ਹੁੰਦਾ, ਕਿੰਨਾ ਹੁੰਦਾ, ਦੇਖਿਆ?
ਉਹ ਤਾਂ ਸਿਰਫ 700 ਰੁਪਏ ਲੈਂਦੇ ਆ ਐਕਸਟਰਾ। ਉਹ ਵੀ ਜੇ ਨਵਾਂ ਨਵਾਂ ਕਾਰਡ ਬਣਦਾ। ਹੁਣ ਉਹਦਾ ਸਾਈਕਲ ਯਾਰ।
ਹਾਂ।
ਪੂਰੇ ਪੂਰੇ ਪਰ ਆ ਉਹ।
ਪੂਰੇ ਪਰ ਹੈ।
ਪੂਰੇ ਪੂਰੇ ਪੈਸੇ ਪਰ ਆ।
ਫ੍ਰੀ ਕਰਤਾ ਪਰ ਅਸੀਂ ਉਹ।
ਬਜਾਜ ਵਾਲਾ ਕਾਰਡ ਲਿਆ ਨਾ।
ਹਾਂ।
ਫ੍ਰੀ ਕਰਤਾ।
ਉਹ ਵੀ ਯਾਰ ਨਾ ਅਸੀਂ ਕਾਰਡ ਬਣਾਇਆ ਕਾਰਡ। ਕਾਰਡ ਦੇ 500 ਰੁਪਏ ਲੱਗਾ ਬਣਾਉਣਾ।
ਫ੍ਰੀ ਕਰਿਆ।
ਸਾਈਕਲ ਚਲਾ ਕੇ ਫ੍ਰੀ ਕਰਿਆ, ਹੁਣ ਚੱਲਦਾ।
ਚਾਚਾ ਕਹਿੰਦਾ ਕਿਸ਼ਤਾਂ ਪਰ ਲਿਆ, ਮੈਂ ਕਿੱਕਣਾ ਫ੍ਰੀ ਕਰਿਆ, ਉਹ ਤਾਂ ਕੰਮ ਲਿਆ, ਕਿਆ ਕਰਿਆ?
ਸਾਈਕਲ ਫ੍ਰੀ ਹੈ, ਉਹ ਕੰਮ ਨਹੀਂ ਕਰਦੇ ਕੋਈ ਪਰ। ਯਾਰ ਜਿਹੜੀ ਚੀਜ਼ ਪਰ ਕੰਮ ਹੋਣਾ ਹੀ ਫ੍ਰੀ ਹੈ ਉਹ।
ਮੋਟਰਸਾਈਕਲ ਨਹੀਂ ਚੱਕਣਾ, ਸਾਈਕਲ 'ਤੇ ਜਾਇਆ ਕਰਨ ਵਾਲੇ ਆਪਣਾ ਕਿਸ਼ਤਾਂ ਵਾਲੇ ਕੋਲ।
ਸਾਈਕਲ ਤਾਂ ਬਹੁਤ ਲੋਟ ਹੈ। ਬਾ ਹੁਣ ਰਾਤ ਤੇਰੇ ਕੋਲ ਸਾਈਕਲ ਪਰ ਆਇਆ।
ਲੈ ਵੀ ਚਾਚੇ, ਹੁਣ ਮੰਡ ਜਾਣਾ ਚਾਚੇ ਨੇ ਭਈਏ ਨੂੰ ਅੱਜ ਸਾਈਕਲ ਲੈ ਜੀ।
ਸਾਈਕਲ ਪਰ, ਸਾਈਕਲ ਪਰ ਜਾਇਆ ਕਰਨਾ, ਕਸਰਤ ਹੋਇਆ ਕਰੂਗੀ ਤੇਰੀ ਵਧੀਆ।
ਪੰਮੇ ਦੀ ਰੇਹੜੀ ਪਰ ਲੱਦ ਕੇ ਲਿਆਂਦਾ, ਸਾਈਕਲ ਹੋਵੇ ਥੋੜਾ ਮੋਢੇ 'ਤੇ ਫਸਾ ਲਿਆ ਚੱਕ ਕੇ, ਜੇ ਪੈਂਚਰ ਹੋ ਗਿਆ।
ਉਹ ਉੱਥੇ ਤੇ ਰੇਹੜੀ ਫੇਰ ਮੈਨੂੰ ਦੋ ਦੋ ਕੋ ਚੱਕ ਲਿਆਊਗਾ।
ਪੰਮੇ ਰੇਹੜੀ ਪਰ ਲੱਦ ਕੇ ਲਿਆਇਆ ਅੱਜ ਕਾਰ ਮੋਟਰਸਾਈਕਲ।
ਜਿਹੜੇ ਥਾਂ ਤੋਂ ਧੁੱਪਾਂ ਪੈਂਦੀ ਹੈ ਨਾ, ਜੇ ਤੂੰ ਸਾਈਕਲ ਲੈ ਕੇ ਅੱਜ, ਪੰਮੇ ਰੇਹੜੀ ਫੇਰ ਜਾਊਗੀ।
ਜਿੰਦਾ ਬਣਾਤਾ ਨਵਾਂ ਭਾਈ ਓਏ।
ਕਿੱਥੇ, ਕਿਹਦੇ ਵਾਸਤੇ ਬਣਾਇਆ? ਕਿਸਕੇ ਵਾਸਤੇ?
ਸਰਪੰਚ, ਇਹ ਠੀਕ ਆ ਜਿੰਦਾ, ਜਿਹੜਾ ਦੂਆ ਇਕੱਠਾ ਹੋਣੇ ਵਾਲਾ ਲਾਉਂਦੇ ਹੈਂਡਲ ਜਾਂ, ਉਹ ਥੋੜਾ ਜਾਮ ਹੋ ਜਾਂਦਾ ਹੈ ਨਾ, ਮਿੱਟੀ ਚੱਲਦੀ ਹੈ ਨਾ ਵਿੱਚ ਵਾਲੇ।
ਯਾਰ ਚਾਚੇ, ਛੇੜਨੇ ਦੀ ਲੋੜ ਹੀ ਨਹੀਂ ਪੈਂਦੀ, ਜਿਹੜਾ ਬਾਰ-ਬਾਰ ਸੈਟ ਇੱਕ ਵਾਰ ਜਿੱਥੇ ਬੰਨ੍ਹਦੇ ਉੱਥੇ ਆ ਬਸ। ਇਹਨੂੰ ਲੋੜ ਹੀ ਨਹੀਂ ਹੁੰਦੀ ਛੇੜਨੇ ਦੀ।
ਆਹ ਬਣਵਾਈ ਠੀਕ, ਆਹ ਠੀਕ ਆ ਜੁਗਾੜ।
ਵਧੀਆ।
ਹੈਂਡਲ ਦਾ ਮੁੜ ਕੇ ਜਾਮ ਖੁੱਲਦਾ ਹੀ ਨਹੀਂ ਹੈਗਾ।
ਉਹਦਾ ਸ਼ੋਸ਼ਾ ਕਰਿਆ, ਉਹਦਾ ਫਾਇਦਾ ਕਿਆ ਯਾਰ? ਉਹ ਕਿਹੜਾ ਤੁਸੀਂ ਬਾਰ-ਬਾਰ ਛੇੜਨਾ।
ਇਹਦਾ ਹੋਰ
ਕੋਈ ਟਾਪ ਲੈ ਕੇ ਨੂੰ ਤੇਲ ਨਹੀਂ ਲਾਉਂਦਾ, ਇਹਨੂੰ ਲਾ ਦੂਗਾ।
ਇਹਨੂੰ ਇੱਕ ਹੋਰ ਪੁਰਜ਼ਾ ਲਾਉਣਾ ਇਹਦੇ ਪਿੱਛੇ ਵੱਟ ਨੂੰ ਇਕੱਠੀ ਕਰਨੇ ਵਾਲਾ।
ਵੱਟ ਪ੍ਰੈਸ ਕਰਨੀ ਜਿਹਨੇ।
ਵੱਟ ਪ੍ਰੈਸ ਕਰਕੇ ਐਂ ਬਣਾਇਆ ਕਰੂਗਾ ਵੀ ਪਾਣੀ ਦਾ ਚੋਰੀ।
ਖੁੱਲਾ ਬਣ ਚੱਲਦਾ। ਹਾਂ। ਆਂਡਾ ਐ।
ਉਹ ਉੱਪਰ ਤੇ, ਉੱਪਰ ਤੇ ਲਾਉਣਾ? ਉੱਪਰ ਤੇ ਪ੍ਰੈਸ ਹੋਵੇ ਬਾਈ?
ਪਿੱਛੇ ਲੱਗਣਾ, ਪਿੱਛੇ।
ਆ, ਉਹ ਉੱਪਰ ਤੇ ਹਟਾਉਣਾ।
ਨਾ, ਨਾ, ਸਾਈਡਾਂ ਚੱਲੂਗਾ, ਤਵੀਆਂ ਵਾਂਗੂ, ਦੋ ਤਵੀਆਂ ਚੱਲਦੀਆਂ, ਇੱਕ ਨਾ ਇੱਕ ਚੱਲੂਗਾ।
ਉਹਨੇ ਵੱਟ ਤੋਂ
ਇਕੱਠੀ ਕਰਕੇ ਘੁੱਟ ਦੇਣੀ, ਘੁੱਟ ਕੇ ਉੱਪਰ ਤੇ ਪ੍ਰੈਸ ਕਰ
ਅੱਗੇ ਆਪਾਂ ਟਾਇਰ ਕਢਾਉਣਾ ਪੈਂਦਾ ਟਰੈਕਟਰ ਦਾ ਯਾਰ, ਦੁਕਾਨੇ ਵਾਸਤੇ, ਹੁਣ ਉਹਦੀ ਲੋੜ ਨਹੀਂ ਪੈਣੀ ਯਾਰ। ਟਾਇਰ ਪ੍ਰੈਸ ਕਰ ਦੇਣਾ।
ਟਰੈਕਟਰ ਦੇ ਟਾਇਰ ਤਾਂ ਹਰੇਕ
ਵੀ ਕੀ ਟਾਇਰ ਉੱਪਰ ਲਾਉਂਗੇ ਤੁਸੀਂ?
ਟਾਇਰ ਨਹੀਂ ਲਾਉਣਾ ਹੈਗਾ, ਇਹਦੇ ਪਿੱਛੇ ਜੁਗਾੜ ਲਾਉਣਾ।
ਇਹਦੇ ਪਿੱਛੇ ਅੱਗੇ ਲੱਗਦਾ ਜੁਗਾੜ ਇੱਥੇ।
ਸਮਝ ਗਿਆ ਮੈਂ, ਮਜ਼ਾਕ ਕਰਦਾ।
ਇੱਥੇ ਨਾ ਜਾਣੀ ਤੈਨੂੰ ਭਈਆਂ ਵਾਲੇ ਦੱਬਣੇ ਵਾਲਾ ਕੰਮ ਨਹੀਂ ਰਹਿਣਾ।